ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਸੱਜਰ ਸੂਈ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ, ਤੇ ਦੋ ਆ ਤੋਕੜਾ ਗੱਬਣਾ ਮੱਝਾਂ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਦੋਵੇਂ ਚੈੱਕ ਪਾਸ ਆ।
ਉਹ ਚੈੱਕ ਹੋ ਗਿਆ ਵੇ।
ਆਹ ਕਹਿੰਦੇ ਕਿ ਚੈੱਕ ਕਰਾਈਆਂ ਵਾ, ਜੇ ਲਿਫਾਫਾ ਵੀ ਉਸ ਤਰ੍ਹਾਂ ਹੀ ਪਿਆ ਵਾ।
ਹਾਂ,
ਤੇ ਇੱਕ ਆ ਸੱਜਰ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ, ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਹੈ।
ਹਾਂਜੀ, ਵੇਖ ਗਿਆ ਮਾਲ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ? ਤੋਕੜ ਗੱਭਣ ਝੋਟੀ ਤੇ ਕਿੰਨੇ ਕੁ ਫੋਨ ਆਏ ਕੱਲ੍ਹ?
ਉਹਦੇ ਬੜੇ ਫੋਨ ਆਏ, ਤੋਕੜਾ ਕੱਪੜਾ ਭਾਈ, ਫੋਨ ਜ਼ਿਆਦੇ ਆਉਂਦੇ ਆ।
ਅੱਛਾ,
ਹਾਂ, ਹੁਣ ਆਪਣੇ ਕੋਲ ਵੀ ਦੋ ਤੋਕੜਾ ਕੱਪੜਾ ਹੀ ਆ।
ਅੱਜ ਤਾਈਆਂ ਜੋੜਾ ਤੋਕੜਾ ਗੱਭਣਾ ਦਾ ਲੈਣ ਤਾਂ।
ਹਾਂਜੀ, ਚੰਗੀਆਂ ਝੋਟੀਆਂ ਉਧਰ ਦੀਆਂ, ਇੱਧਰ ਦੀ ਨਹੀਂ ਹੁੰਦੀਆਂ ਹੈਗੀ।
ਅੱਛਾ, ਠੀਕ ਹੈ।
ਹਾਂਜੀ,
ਤੇ ਪਹਿਲਾਂ ਫਿਰ ਕਿਹੜੀ ਵਿਖਾ ਦਈਏ?
ਇਹੋ ਹੀ।
ਪਹਿਲਾਂ ਇਹੀ ਝੋਟੀ ਦਿਖਾ ਦਈਏ ਫਿਰ। ਚੰਗੇ ਕੱਦ ਕਾਠ 'ਚ ਆ ਤੇ ਚੰਗੀ ਜੰਮੀ ਪਲੀ ਆ।
ਹਾਂਜੀ, ਇਹ ਵੀ ਜੀ ਅੱਜ ਤੋਂ 3 ਕੁ ਦਿਨ ਪਹਿਲਾਂ ਮੱਝ ਆਪਾਂ ਲੈਣੇ ਆ।
ਅੱਛਾ ਅੱਛਾ
ਉਧਰ ਸੂਈ ਮੱਝ ਇਹ। ਉਧਰ ਵੀਰ ਹੁਣੀ ਇੱਥੋਂ ਆਪਣੇ ਲਾਗੋਂ ਚਾਗੋਂ ਆਈ ਆ, ਜਿੱਦਾਂ ਦੇ ਨਾਲ 100 ਗਵਾਹੀ ਦੀ ਬੰਦਾ ਦਊਗਾ ਬੰਦਾ ਇਹ ਮੱਝ ਦੇ।
ਅੱਛਾ।
ਭੱਖਿਆਂ ਚੋਂ ਮੱਝ ਆਈ, ਭੱਖਿਆਂ ਤੋਂ ਲਈ ਆਪਾਂ ਆ ਲਾਗੇ ਪੱਖਾ।
ਆ ਲਾਗੇ ਪੱਖਾ ਹਰੀ ਸਿੰਘ ਹੈ ਹਨਾ, 2 ਕਿਲੋਮੀਟਰ ਤੇ।
ਹਾਂ, ਉੱਥੋਂ ਇਹਦਾ ਘਰ ਵਾਲੇ ਇੱਕ ਗਵਾਹੀ ਨਹੀਂ, ਦੋ ਗਵਾਹੀਆਂ ਨਹੀਂ ਦੇਣੀਆਂ, 100 ਹੀ ਗਵਾਹੀ ਹੋਈ ਦੀ ਮੱਝ ਦੀ। ਕਿੰਨੇ ਦਿਨਾਂ ਦੀ ਸੂਈ ਆ?
ਅੱਛਾ
ਚੌਥਾ ਪੰਜਵਾਂ ਦਿਨ ਸੂਈ ਨੂੰ ਆਏ। ਆਹ ਪੁੱਛੀ ਟੰਗੀ ਦੀ।
ਅੱਛਾ ਅੱਛਾ। ਬੱਚਾ ਇਹਦਾ ਮਰ ਗਿਆ ਵਾ।
ਉਦੋਂ ਇਹਦਾ 1 ਲੱਖ ਦੇ 10,000 ਮੰਗੀ ਜਾਂਦੇ ਸੀ, ਕਦੀ 95 ਮੰਗੀ ਜਾਂਦੇ ਸੀ।
ਅੱਛਾ
ਫਿਰ ਕੱਲ੍ਹ ਚਲੇ ਉਹਨਾਂ ਡੰਗਰ ਲਏ ਹੋਰ ਕਿਤੋਂ ਕਰਦੇ ਮਾੜਾ ਮੋਟਾ ਚਲੋ ਵੀ ਚਲੋ ਆਪਣੇ ਭਰਾ ਹੀ ਆ।
ਅੱਛਾ ਅੱਛਾ ਅੱਛਾ
ਤੇ ਮੁੜ ਕੇ ਰਾਜਾ ਮੁੰਡਾ ਆਪਣਾ ਦਲਾਲ ਹੀ ਆ ਗੁੱਜੇ ਪੀਰ ਦਾ, ਉਹਨੇ ਫੋਨ ਲਾਇਆ ਤਾਂ ਵੀ ਲੈਣੀ ਮੱਝ, ਮੈਂ ਕਿਹਾ ਲੈ ਲੈਂਦੇ ਆ।
ਅੱਛਾ
ਇਹਦੇ ਬੜੇ ਪੈਸੇ ਲੱਗਦੇ ਨੇ ਮੱਝ ਦੇ।
ਅੱਛਾ ਅੱਛਾ।
ਅੱਜ ਤੋਂ ਸਿਰਫ ਸੂਈ ਨੂੰ ਅੱਜ ਚੌਥਾ ਜਾਂ ਪੰਜਵਾਂ ਦਿਨ ਹੋਇਆ ਅੱਜ।
ਠੀਕ ਆ।
ਹਾਂ, ਵੀ ਅੱਧੀ ਇਦਾਂ ਪੁੱਛੀ ਦਿਆ ਸਾਡੇ ਸਾਹਮਣੇ ਹੁਣੇ ਤੇ ਆਪਾਂ ਇਦਾਂ ਹੀ ਮਗਰ ਮਗਰ ਤੁਰੀ ਫਿਰ ਪੁੱਛੀ ਦੇ ਮਗਰ ਮਗਰ।
ਤੇ ਦੁੱਧ?
ਹਾਂ, ਇਹਦੀ ਵੀ ਆਪਾਂ ਰਸਾਂ ਕਰਨੀ ਆ ਹੁਣ।
ਠੀਕ ਆ। ਇਹ ਕੋਲੀ ਆ ਬੂਸ਼ੀ ਵੀ।
ਹਾਂ,
ਹਾਂ, ਦੇਖ ਸਕਦੇ ਜੀ, ਬੂਸ਼ੀ ਦੇ ਮਗਰ ਹੀ ਜਾਂਦੀ ਆ ਜਿੱਧਰ ਵੀ ਜਾਣਾ।
ਆਓ
ਤੇ ਬਾਕੀ ਝੋਟੀ ਕਮਾਲ ਦੀ ਆ,
ਆਓ ਆਹ ਵੇਖੋ,
ਭਾਵੇਂ ਗਲੀ 'ਚ ਕੱਢ ਦੋ ਇਹਨੂੰ ਇਸ ਤਰ੍ਹਾਂ ਹੀ।
ਆਹ ਵੇਖੋ, ਵੀਰ ਬੜੀ ਆ, ਬੱਚਾ ਜੋ ਹੁਣ ਕਿਤੇ ਮਰ ਗਿਆ ਵਾ।
ਠੀਕ ਹੈ।
ਇੱਧਰ ਆਓ, ਇੱਦਾਂ ਹੀ ਭਾਈ ਇਹਨੂੰ ਗਲੀ 'ਚ ਖਿਲਾ ਕੇ ਚਲੋ, ਭਾਵੇਂ ਇੱਦਾਂ ਬੈਗ ਚਲੋ ਜਿੱਥੇ ਮਰਜੀ ਚਲੋ ਉੱਤੇ ਆਵੇ, ਜਿੱਥੇ ਮਰਜੀ ਚਲੋ ਗਲੀ ਖਿਲਾ ਕੇ ਚਲੋ,
ਬਾਕੀ ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਣਾ ਥੱਲੇ। ਠੀਕ ਆ। ਆਹ ਦੇਖ, ਸੋਹਣੀ ਝੋਟੀ ਆ ਜਿਹੜੀ ਇਸ ਤਰ੍ਹਾਂ।
ਇੱਦਾਂ ਚਵਾਈਆਂ ਕਰੋ ਭਾਵੇਂ ਗਲੀ 'ਚ। ਆਹ ਵੇਖੋ, ਲੱਤ ਮਾਰੇ ਕਿਸੇ ਦੇ ਘਰ ਜਾ ਕੇ, ਮੇਰੀ ਗਰੰਟੀ ਆ।
ਅੱਛਾ, ਚਲੋ ਲੈ ਜਾਓ ਹਾਂ ਫਿਰ ਇੱਕ ਵਾਰੀ ਹੌਲੀ ਹੌਲੀ ਤੋਰ ਦਿਓ।
ਆਹ ਵੇਖੋ, ਆਇਆ। ਆਹ ਵੇਖੋ,
ਅਜੇ ਗਲੀ ਨਵੀਂ ਬਣੀ ਆ ਵੀਰ ਜੀ ਉਹਨਾਂ ਦੀ, ਤੇ ਥੋੜ੍ਹੀਆਂ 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 ਤੋੜੀਆਂ।
ਅੱਗੋਂ ਆ ਓਏ, ਆ ਵੇਖੋ,
ਬਾਕੀ ਥੱਲਿਓਂ ਬੜੀ ਕਮਾਲ ਦੀ ਆ ਤੇ ਉਤਰਾ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ ਜੀ।
ਭਾਜੀ ਮੈਂ ਨਾ ਜਿਹੜੇ ਵੀਰ ਨੇ ਦਵਾਈ ਨਾ ਉਹਦਾ ਤਾਂ ਭਲਾ ਹੀ ਹੋਵੇ, ਤੇ ਜਿਹੜੇ ਚਲੋ ਵੇਚੀ ਉਹਨਾਂ ਚਲੋ ਵੇਚੀ, ਜਿਹੜਾ ਘਾਟੇ ਨਾਲ ਜਿਹੜਾ ਵੇਚੀ।
ਅੱਛਾ, ਹਾਂਜੀ।
ਹਾਂ,
ਤੇ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਆਹ ਵੇਖੋ, ਦੁੱਧ ਵਿੱਚ ਹੈਗਾ 13 ਕਿਲੋ ਲੀਟਰ ਦਾ, ਹੁਣ ਆਪਾਂ 10 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਅੱਛਾ ਅੱਛਾ, ਠੀਕ ਹੈ।
ਥੋੜਾ ਜੀ ਨਹੀਂ ਲਾਇਆ ਬੱਚੇ ਕਰਕੇ। ਹਾਂ, ਆਹ ਵੇਖੋ,
ਤੇ ਕਿੰਨਾ ਕੁ ਤੇਰਾ ਦੁੱਧ ਕਰੀ ਜਾਊਗੀ?
ਦੁੱਧ ਭਾਈ ਵੀਰ ਹੋਣੀ ਜਾਂਦੇ, ਉਹ ਆਂਦੇ 14-15 ਕਿਲੋ ਕਰੂਗੀ। 13 ਕਿਲੋ ਦੁੱਧ ਤਾਂ ਹੈਗਾ, ਚੋਇਆ ਉਹਨਾਂ ਨੇ ਆਪਣੇ ਘਰ ਵੀ, ਪਰ ਆਪਾਂ ਹੁਣ 10 ਕਿਲੋ ਦੀ ਗਰੰਟੀ ਦੇਵਾਂਗੇ ਜੀ, ਫੇਰ ਕਰੂ ਦੁੱਧ।
ਅੱਛਾ, ਠੀਕ ਹੈ।
ਹਾਂ ਵੇਖੋ, ਇੱਦਾਂ ਬਹਿਣਾ ਥੱਲੇ ਦੇ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਹੈ ਤੇ ਕੋਈ ਗੱਲ ਨਹੀਂ।
ਹਾਂ, ਪਰਾ ਮਾਰਿਆ ਪਰਾ
ਤੇ ਆਹ ਥਣ ਵੀ ਇਹਦੇ ਦਿਖਾਈਏ ਤੁਹਾਨੂੰ ਲਾਗੇ ਤੋਂ, ਆਹ ਦੇਖ ਸਕਦੇ ਜੀ।
ਆ ਬਾਲਟੀ ਭਰਾ ਓਏ।
ਇਸ ਤਰ੍ਹਾਂ ਹੀ ਪਸਮ ਜਾਣਾ ਇਹਨੇ।
ਮੈਂ ਨਾ ਇੱਦਾਂ ਹੀ ਹੁਣੇ ਚਵਾਈ ਕਰਾ ਦਿੰਦੇ ਆਪਾਂ ਥੋੜੀ ਜਿਹੀ।
ਅੱਛਾ, ਥੋੜ੍ਹੀਆਂ ਕਹਿੰਦੇ ਧਾਰਾਂ ਮਾਰ ਕੇ ਦਿਖਾ ਦਈਏ।
ਹਾਂ, ਕਿਸੇ ਦੇ ਘਰ ਜਾ ਕੇ ਭਾਈ ਦਾ ਭੂਸ਼ੀ ਦੇ ਨਾਲ ਚੋਵੇ, ਨਾ ਠੰਡ ਦਾ ਡਰ, ਨਾ ਕਿਸੇ ਦਾ ਡਰ, ਨਾ ਗੱਲ ਦਾ ਬਾਤ।
ਅੱਛਾ,
ਹਾਂ
ਬੂਸ਼ੀ ਖੁਰਲੀ 'ਚ ਰੱਖ ਦੇਣੀ ਹੈ।
ਹਾਂ, ਹੈ ਵੀ ਨਹੀਂ ਬਿੱਲੀ ਜੇ ਭਾਜੀ, ਕਿਹੜੇ ਰਵੇ ਦੀ ਮੱਝ ਆ, ਬਹੁਤੀ ਸੀਲ ਆ।
ਠੀਕ ਹੈ।
ਹਾਂ, ਚਲੋ ਆ ਜਾਓ, ਬਸ ਪਈ ਹੈ।
ਪਸਮ ਗਈ ਜੇ ਵੀਰ ਜੀ ਫਿਰ? ਚਲੋ ਦਿਖਾ ਦਿਓ ਚਵਾ ਫਿਰ ਇਹਦਾ, ਅਗਲੇ ਥਣਾਂ ਦਾ ਚਵਾ ਜੇ। ਇਹ ਆ ਵੀ ਪਤਾ ਲੱਗ ਜਾਂਦਾ ਵਾ ਵੀ ਕਿੱਦਾਂ ਚਵਾਈ ਸਾਰੀਆਂ ਚੀਜ਼ਾਂ ਦਾ।
ਇਹ ਚਵਾਈ ਹੋਣ ਵਾਲੀ ਭਾਈ, ਆਪਾਂ ਕਰਾ ਹੀ ਦੇਣਾ ਵਾ। ਇਹ ਭਾਈ ਜਿਹੜਾ ਮੱਝ ਲੈ ਗਿਆ ਨਾ, ਉਹਨੇ ਵੇਚਣ ਦਾ ਨਾਂ ਲੈਣਾ ਕਦੀ।
ਹਾਂ, ਠੀਕ ਆ। ਇਹ ਆ ਵੀ ਸੀਲਸ ਲੱਗ ਗਿਆ, ਗਾਂ ਤੋਕੜ ਹੋ ਗਿਆ ਵੀ ਉਮੀਦ ਹੈ ਕੋਈ ਖਰਾਬ ਨਹੀਂ ਕਰੂਗੀ।
ਭਾਈ ਪੁੱਛੀ ਤਾਂ ਭਾਈ ਸਾਥ ਚੋਈ ਜਾਣੇ ਨਾਲ ਇਹਨੇ ਕਹਿਣਾ ਚਲੋ।
ਹਾਂਜੀ
ਹਾਂ, ਮਾੜੀ ਮੱਝ ਨਹੀਂ ਗਾੜੀ ਗਾੜੀ ਦੀ।
ਠੀਕ ਹੈ।
ਆ ਵੇਖ ਲਓ,
ਬਾਕੀ ਇਹ ਵੀ ਕੋਈ ਪਹਾੜਾ ਨਹੀਂ ਪਾਉਣਾ, ਕੋਈ ਕੁਝ ਨਹੀਂ, ਇੱਦਾਂ ਹੀ ਬਹਿ ਜਾਣਾ ਹੈ। ਬਾਕੀ ਮੋਟੀ ਧਾਰ ਆ। ਇਹ ਚਵਾ ਤੁਹਾਨੂੰ ਦਿਖਾਇਆ ਵੀ ਪਤਾ ਲੱਗ ਜਾਂਦਾ ਵਾ ਵੀ ਕਿੱਦਾਂ ਮਿਲਦੀ ਆ ਤੇ।
ਇਹ ਭਾਈ ਚਵਾਈ ਕਰਾ ਦੀ ਨਾਲੇ ਦੇ ਹੋਣ ਵਾਲੀ ਆ।
ਹਾਂਜੀ ਹਾਂਜੀ,
ਕੈਮਰੇ ਚਲਾਉਂਦਾ ਤੇ ਤੇ ਬਾਲੀ ਓਕੇ ਨਹੀਂ ਲਿਆ।
ਬਾਲਟੀ ਭਰ ਕੇ ਵਾਜੂਗਾ ਦੁੱਧ ਫਿਰ ਵੀ।
ਮੈਂ ਨਾ ਵੀਰ ਜੀ ਦੁੱਧ ਹੀ ਬੜਾ ਮੱਝ ਕੋਲ, ਜਿਹੜਾ ਕਵਾਵੇ ਕੋਈ 1.5 ਲੱਖ ਵਾਲੀ ਬਰਾਬਰ ਦੀ ਓਲੇ ਨੂੰ।
ਅੱਛਾ ਅੱਛਾ,
ਲਿਆ ਲਿਆ ਇੰਨੀ ਫੜਾ ਮੈਂ, ਪਰ ਉਹ ਇੱਕ ਮਿੰਟ ਖੜਾ ਜੀ ਆ ਗਿਆ, ਰਹਿ ਤੇ ਫੜ ਲੈਣੇ ਮੈਂ ਆਪੇ ਹੀ। ਹਾਂਜੀ, ਇਹ ਵਾਕਿਆ ਸੀ ਇੰਨੀ ਫੜਾ।
ਖਲੋਇਆ ਨਾ ਵੀਡੀਓ ਬਣ ਜਾਣੀ।
ਕਰੀ ਜਾਓ ਚਪਾਈ ਵੀਰ ਜੀ ਤੁਸੀਂ।
ਮੈਂ ਪਾ ਗਈ ਦੁੱਧ ਵੀਰ ਜੀ, ਪਾ ਗਈ ਵੀਰ ਜੀ ਦੁੱਧ,
ਹਾਂਜੀ, ਪਾ ਦਿਓ ਜੀ। ਇਹ ਜੀ ਹੈਗਾ ਜੀ ਹੋਰ ਦੁੱਧ?
ਦੁੱਧ ਹੈਗਾ ਇਹ
ਅੱਛਾ,
ਭਾਈ। ਜੇ ਤੇ ਚੰਗੇ ਥਾਂ ਚੱਲ ਗਈ ਨਾ ਮੱਝ, 15-16 ਦੁੱਧ ਚਵਾਉਂਗੀ।
ਹਾਂਜੀ, ਠੀਕ ਆ।
ਹਾਂਜੀ, ਬੱਚੇ ਨੂੰ ਛੱਡ ਦਈਏ ਜੇ।
ਬੱਚੇ ਜੋਗਾ ਕੀ ਛੱਡਣਾ ਜੀ ਅੱਜ?
ਇਹ ਆਪਣਾ ਰਾਜਾ ਭਾਜੀ ਆ, ਦਲਾਲ ਸਾਹਿਬ ਆ, ਉਹ ਡੰਗਰ ਆਪਾਂ ਦਵਾਉਂਦੇ ਆ,
ਹਾਂਜੀ, ਅੱਛਾ, ਠੀਕ ਹੈ। ਤੇ ਉਹਨਾਂ ਲੈ ਕੇ ਦਿੱਤੀ ਤੁਹਾਨੂੰ ਮੱਝ?
ਉਹਨਾਂ ਲੈ ਕੇ ਦਿੱਤੀ। ਜਿਨ੍ਹਾਂ ਕੋਲ ਲਈ ਨਾ ਵੀਰ, ਉਹ ਵੀ ਰੱਬ ਦੇ ਨਾਲ ਜੇ, ਠੰਡੇ ਸੁਭਾਅ ਵਾਲੇ ਬੰਦੇ, ਬਹੁਤ ਵਧੀਆ।
ਅੱਛਾ, ਠੀਕ ਆ।
ਹਾਂਜੀ, ਹੋ ਗਈ ਜੇ।
ਹੋ ਗਈ ਚਵਾਈ ਵੀਰ ਜੀ ਫਿਰ? ਚਲੋ ਫਿਰ ਦੱਸੀਏ ਮੁੱਲ ਇਹਦਾ ਫਿਰ।
ਆ ਵੇਲੋ ਭਾਜੀ,
ਠੰਡੀ ਸੀਲ ਆ, ਬਸ ਚਵਾ ਹੀ ਆਪਾਂ ਤੁਹਾਨੂੰ ਦਿਖਾਇਆ ਵਾ, ਕੋਈ ਮਿਲਕਿੰਗ ਨਹੀਂ ਕਰਾਈ, ਸਿਰਫ ਇਹ ਆ ਵੀ ਚਵਾ ਦਾ ਪਤਾ ਲੱਗ ਜਾਂਦਾ।
ਬਾਕੀ ਭਾਈ ਭਾਵੇਂ ਦਿਹਾੜੀ ਦਾ 10 ਨਾ ਚੋ ਇਹਨੂੰ, ਇਹਨੇ ਬਹਿਣ ਦਾ ਭਾਵੇਂ ਕੁੜੀ ਆ ਚੋ ਕੇ ਧਾਰ ਲੈਂਦੀ ਰਹੋ ਤੇ
ਠੀਕ ਆ,
ਇਹਦੀ ਸੀ ਲਿਆ ਲੋ।
ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਬੋਲਦੇ ਭਾਈ ਉਹ ਵੀ ਇੱਕ ਦਸ ਹੀ ਮੰਗਦੇ ਸੀ, ਹੁਣ ਦੇ ਦਈਏ 90 ਦੀ,
ਅੱਛਾ, ਨਹੀਂ 90 ਦੀ ਨਾ ਦਈਏ,
ਕਿੰਨੇ ਦੇ ਦਈਏ?
ਇੱਕੋ ਗੱਲ 10 ਹੀ ਡਾਈਏ ਫਿਰ, 80 ਦੀ ਦਈਏ ਫਿਰ।
ਇੱਕੋ ਗੱਲ ਹੀ ਕਰ ਦਈਏ ਭਾਜੀ, ਦੋ ਘੱਟ ਦੇ ਦਾਂਗੇ 80,000 ਚੋਂ, 78,000 ਦੀ ਮੱਝ ਦੇਵਾਂਗੇ, ਪਰ ਇਹਦੀ ਬਰਾਬਰ ਦੇ ਭਾਵੇਂ ਕੋਈ 1.5 ਲੱਖ ਦੀ ਚੋਲੇ, ਉਹ ਵੀ ਨੀ ਦੁੱਧ ਕੱਢੂ ਇਹਨਾਂ।
ਅੱਛਾ, 78,000 ਦੀ। ਅੱਛਾ, ਠੀਕ ਹੈ।
ਹਾਂ ਹਾਂਜੀ, ਮਿਲਦੀ ਪਰ ਬੂਛੀ ਤੇ ਇਦਾਂ ਹੀ ਬਾਬਾ ਬੂਛੀ ਹੋਈ ਆ।
ਤੇ ਹੁਣ ਆਹ ਝੋਟੀਆਂ ਦਿਖਾਈਏ।
ਵੇਖੋ, ਆਹ ਵੇਖੋ, ਆਹ ਵੇਖੋ,
ਬੂਸ਼ੀ ਦਾ ਜਿਹੜਾ ਜ਼ਿਆਦਾ ਕਰਦੀ ਆ, ਤਾਜ਼ਾ ਹੀ ਆ ਬੱਚਾ ਵੀ ਅਜੇ ਬੂਸ਼ੀ ਉਤਰਾ ਬਾਕੀ।
ਹਾਂ, ਤਿੰਨਾਂ ਚੋਂ ਚੌਥਾ ਨੂੰ ਸੂਈ ਨੂੰ ਆਏ ਭਾਈ ਅੱਜ। ਹਾਂ,
ਤੇ ਹੁਣ ਆਹ ਝੋਟੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ 2 ਮਹੀਨੇ ਚੈੱਕ ਕਰਾਈ ਹਾਏ ਬਲਾ ਪਿਆ।
ਅੱਛਾ, ਚੈੱਕ ਕਰਾਤੀ ਹੈ।
ਜਿਹੜੇ ਆਪਣੀਆਂ ਗਰੰਟੀਆਂ, ਜਿਹੜੇ ਕੰਮ ਦੀਆਂ ਆਪਣੀਆਂ ਫੁੱਲ ਗਰੰਟੀਆਂ ਹੋਣਗੀਆਂ।
ਅੱਛਾ, 2 ਮਹੀਨਿਆਂ ਦੀ ਚੈੱਕ ਪਾਸ।
ਇੱਥੇ ਕੋਈ ਦੋਗਲਾ ਕੰਮ ਨਹੀਂ ਹੋਊਗਾ, ਦੇਸੀ ਕੰਮ ਨਹੀਂ ਹੋਊ, ਇਦਾਂ ਦਾ ਇਦਾਂ ਦਾ ਫਾਲਟ ਵਾਲਾ।
ਤੇ ਕਿੰਨੇ ਦਿਨਾਂ ਤੱਕ ਕੋਈ ਚੈੱਕ ਕਰਾ ਲੇ?
ਪੰਜਾਂ ਤੱਕ ਮੇਰੀ ਗਰੰਟੀ ਹੈ। ਜਿਹੜਾ 2 ਮਹੀਨੇ ਚੈੱਕ ਕਰਦਾ ਉਹ ਕਰਾਏ। ਕਈ ਭਾਈ ਕਈ ਤਿੰਨਾਂ ਸਾਢੇ ਤਿੰਨਾਂ ਕਰਦੇ, ਕਈਆਂ ਨੂੰ ਦੋ ਨਾਲ ਨਹੀਂ ਪਤਾ ਲੱਗਦਾ।
ਅੱਛਾ, ਹਾਂਜੀ ਹਾਂਜੀ।
2 ਮਹੀਨੇ ਆਪਾਂ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ, ਵੀਡੀਓ ਆਪਣੇ ਕੋਲ ਪਈ ਇਹਦੀ ਚੈੱਕ ਕਰਾਈ ਦੀ, ਉਹ ਵੀ ਪਾ ਦਾਂਗੇ।
ਅੱਛਾ, ਠੀਕ ਆ। ਤੇ ਦੁੱਧ ਤੋਰੋ ਫਿਰ, ਤੋਰ ਦੋ।
ਦੁੱਧ ਕੋਲ 5 ਕਿਲੋ ਜੇ, ਪੰਜਾਂ ਤੋਂ 6 ਹੋ ਸਕਦਾ, 5 ਹੋ ਜੇ, ਪਰ ਮੈਂ ਉਹਨਾਂ ਦੇ ਘਰ ਮੇਰੀ ਪਹਾੜੇ ਦੇ, ਮੇਰੇ ਕੋਲ ਟੀਕਾ ਲਵਾਇਆ।
ਹਾਂਜੀ, ਇਹ ਵੀ ਤੋਕੜ ਤੇ ਕਈ ਵਾਰੀ ਟੀਕਾ ਵੀ ਲਵਾ ਸਕਦੀ ਹੈ ਤੇ ਪਹਾੜੇ ਤੇ ਵੀ ਮਿਲ ਸਕਦੀ ਆ।
ਹਾਂ ਹਾਂਜੀ, ਝੋਟੀ ਉਧਰ ਦੀ ਜੇ, ਇੱਧਰ ਝੋਟੀ ਨਹੀਂ ਹੈਗੀ ਹੈ।
ਇਹਦੇ ਕੋਈ ਪੱਕਾ ਨਹੀਂ ਕਹਿ ਸਕਦੇ ਵੀ ਪਹਾੜੇ ਤੇ ਮਿਲੂਗੀ। ਸੋਹਣੀ ਝੋਟੀ ਆ ਉਸ ਤਰ੍ਹਾਂ।
ਹਾਂ
ਇਹ ਆ ਵੀ ਚਲੋ ਜਿਹੜੇ ਹਿਸਾਬ ਨਾਲ ਇਹ ਗੱਭਣ ਆ, ਇਹਨੇ ਅਜੇ ਸਾਰਾ ਸਿਆਲ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਆ,
ਭਾਜੀ, ਦੁੱਧ ਦਾ 6 ਤੋਂ ਵੱਧ ਸੈਂਪਲ ਇਹਦਾ ਤੇ।
ਤੇ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ ਇਹਨੇ।
ਹਾਂ, ਦੇਖੋ ਥਾਂ ਤੋਂ ਵੇਖੋ ਇਹਦਾ, ਵੇਖੋ
ਤਾਂ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ, ਤੇ ਕੱਦ ਕਾਠ ਚੰਗਾ ਆ ਉਤਰਾ ਇਹਦਾ ਵੀ।
ਸਾਰੀ ਭਾਈ ਝੋਟੀ ਦੇਸੀ ਨਹੀਂ, ਉਧਰ ਦੀ ਝੋਟੀ ਆ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
ਇਹ ਭਾਈ ਦੇ ਦਈਏ 50 ਦੀ।
50,000 ਦੀ।
ਹਾਂ ਭਾਈ, 48,000 ਦੀ ਹਾਂ ਨਾ ਹੀ ਦੇਣੀ ਝੋਟੀ ਇਹ।
ਕੀ ਕਰਦੀ ਹੈ ਵਿੱਚ ਛੋਟ ਛਾਟ?
ਜੇ ਕਿਸੇ ਵੀਰ ਨੂੰ ਮਨ ਨੂੰ ਚੰਗੀ ਲੱਗਦੀ ਆ ਤੇ ਆਪਾਂ ਗੱਲ ਚਲੋ ਕਰਾਂਗੇ, ਵਿੱਚੋਂ 100 200 ਦਾ ਮਾਨਤਾ ਦਾ।
ਅੱਛਾ, 48। ਠੀਕ ਹੈ ਜੀ,
ਕਿਉਂ ਗੱਬਣੇ ਝੋਟੀ, ਗਾਂ ਸੂਣ ਵਾਲੀ ਝੋਟੀ ਆ, ਗਾਂ ਕੁੜੀ ਫਿਰ 80 85 ਦੀ ਝੋਟੀ ਦੁੱਧ ਕਿਸੇ ਫ੍ਰੀ ਪੀ ਜਾਣਾ।
ਠੀਕ ਹੈ ਜੀ।
ਹਾਂ,
ਤੇ ਹੁਣ ਆਹ ਝੋਟੀ ਆ ਗਈ ਜੀ ਆਪਣੇ ਕੋਲੇ, ਕਿੰਨੇ ਦੀ?
ਇਹ 7 ਮਹੀਨੇ ਦੀ ਗੱਭਣ ਜੀ, 7 ਮਹੀਨੇ ਦੀ ਚੈੱਕ ਪਾ ਤੇ ਇਹਦੀ ਜਿਹੜੇ ਵੀਰ ਕੋ ਆਈ ਨਾ 3 ਕਿਲੋ ਆਂਦਾ, ਮੇਰੀ ਗਰੰਟੀ ਨਾਲ ਗਾੜ ਹੀ ਗਾੜੇ ਦੀ ਜਿਹਦੇ ਕੋ ਆਈ ਆ।
7 ਮਹੀਨੇ ਚੈੱਕ ਪਾਸ। ਹਾਂਜੀ। ਅੱਛਾ, ਤੇ ਦੁੱਧ ਦਿੰਦੀ ਹੁਣ?
ਹੁਣ ਦੁੱਧ ਭਾਈ ਕਿਲੋ 1.5 ਕਿਲੋ ਜੀ, ਮੈਂ ਝੂਠ ਮਾਰੀ ਆ।
ਥਾਣੀ ਪਾਸ ਕਰਾਊਗੀ ਕਿ?
ਥਾਂ ਤੇ ਵਧੀਆ ਪਾਸ ਕਰਾਊਗੀ, ਕਿਲੋ 1.5 ਕਿਲੋ ਦੁੱਧ ਵੇਗਾ। ਪਰ 1,25,000 ਦੀ ਆਈ ਏ।
ਚਲੋ ਫਿਰ ਤੋਰ ਦੋ। ਇਹ ਆ ਵੀ ਇਹ ਸਾਂਭਣ ਵਾਲੀ ਆ ਝੋਟੀ, ਜਵਾਨ ਆ ਇਹ ਵੀ ਉਤਰਾ,
ਵੱਡੀ ਕੱਦ ਕਰ ਵੇਖੋ, ਢਿੱਲਾ ਵੇਖੋ ਥੱਲੇ, ਗਾਈਆਂ ਕੋਲ ਕੁੜੀ ਥੱਲੇ ਚੱਡਾ ਵੇਖੋ, ਵੇਖੋ ਆਹ ਵੇਖੋ
ਇਹ ਸਾਰਾ ਭਰਨਾ ਵਾ ਇਹਨੇ ਜਦੋਂ ਸੂਈ।
ਸਾਰਾ ਬਸ ਭਾਈ ਇਹ ਝੋਟੀ ਆਈ ਨਾ, ਬਸ ਆਪਣੇ ਕੋਲ ਸੇਵਾ ਦੀ ਅਗਲੇ ਜਦੋਂ ਝੋਟੀ ਆਈ ਝੋਟੀ ਹੈਗੀ।
ਹਾਂਜੀ, ਉਤਰਾ ਇਹ ਆ ਵੀ 7 ਮਹੀਨਿਆਂ ਦੀ ਚੈੱਕ ਪਾਸ ਆ, ਪੂਰੀ ਹੱਥੀਂ ਚੈੱਕ ਕਰਾਈ ਆ।
ਆਪਾਂ ਲੋਕ ਸੇਵਾ ਨਹੀਂ ਕਰਦੇ ਡੰਗਰਾਂ ਦੀ, ਕੀ ਕਰਨਾ ਭਾਜੀ। ਮੈਂ ਆਪਾਂ ਵੀਡੀਓ ਇਹਦੀ ਬਣਾਈ ਆ, ਉਹਦੀ ਬਣਾਈ ਆ।
ਅੱਛਾ
ਆਪਣੇ ਘਰ ਮੇਰੀ ਪੰਜਾਂ ਦੇ ਤੱਕ ਗਰੰਟੀ ਆ, ਮੁੜ ਕੇ ਕਿਸੇ ਨੂੰ ਨਾ ਮਾੜਾ ਨਾ ਚੰਗਾ ਕਹਿਣਾ।
ਅੱਛਾ, ਠੀਕ ਹੈ, ਠੀਕ ਹੈ ਜੀ।
ਆਪਣੇ ਘਰ ਜਾ ਕੇ ਚੈੱਕ ਕਰਾ ਦੇ ਬਸ, ਮੁੜ ਕੇ ਨਾ ਕਿਸੇ ਨੂੰ ਮਾੜਾ ਚੰਗਾ ਕਹਿਣਾ, ਉਹ ਮਾੜੀ ਗੱਲ ਆ।
ਫਿਰ 5 ਦਿਨਾਂ ਤੱਕ ਕੋਈ ਚੈੱਕ ਕਰਾ।
ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਆ, ਕਿਸੇ ਦੇ ਘਰ ਜਾ ਕੇ ਭਾਵੇਂ 500 ਕਿਲੋਮੀਟਰ ਦੂਰ ਚੱਲ ਜੇ ਨਾ, ਕਿਰਾਇਆ ਮੈਂ ਦਊ ਆਉਂ ਜਾਂਦਾ, ਖਾਲੀ ਨਿਕਲੇ ਦਿਨਾਂ ਇੱਕ ਦੋ ਦਿਨਾਂ ਦਾ ਭੁਲੇਖਾ ਉਧਰ ਉਧਰ ਉਹ ਨਹੀਂ ਪੈਂਦਾ।
ਅੱਛਾ, ਠੀਕ ਹੈ ਜੀ। ਉਹ ਕੋਈ 10-15 ਦਿਨ ਤੇ ਇੱਧਰ ਉੱਧਰ ਕਈ ਵਾਰੀ, ਕਿਉਂਕਿ ਇਹਨਾਂ ਤਰੀਕਾਂ ਨਹੀਂ ਪ੍ਰੋਪਰ ਲਿਖੀਆਂ ਹੁੰਦੀਆਂ, ਡਾਕਟਰ ਨੇ ਅੰਦਾਜ਼ਿਆਂ ਨਾਲ ਦੱਸੀਆਂ ਹੁੰਦੀਆਂ ਵਾ।
ਹਾਂ, ਬਾਕੀ ਥਾਂ 'ਚ ਕੋਈ ਭੂਰ ਛੱਟਾ ਮਾਰੇ ਉਹ ਵੀ ਮੇਰੀ ਗਰੰਟੀ ਇਹਦੀ। ਥਾਂ ਦੀ ਭਾਈ ਆਪਣੀ ਗਰੰਟੀ ਇਹਦੀ।
ਤੇ ਇਹਦਾ ਮੁੱਲ? ਇਹਦਾ ਮੁੱਲ?
ਇਹਦਾ ਮੁੱਲ ਭਾਈ ਜੇ ਤਿਆਰ ਹੋਵੇ, ਮੰਨ ਲਓ ਜਿੱਦਾਂ ਹੁਣ ਗਰਮੀ ਸੂਣਾ ਜਾ ਕੇ ਤੀਜੇ ਮਹੀਨੇ ਜਾ ਕੇ ਸੂਣਾ ਹਿਸਾਬ ਨਾਲ, ਫਿਰ ਤਾਂ ਭਾਵੇਂ ਝੋਟੀ ਲੱਖੋਂ ਬਾਹਰ ਵੇਚ ਦਈਏ, ਰਾਜੀ ਹੋ ਜਾਏ ਖਾਲ ਕੋ ਦੋ ਚਾਰ ਤੋੜੇ ਖਾ ਜੇ।
ਹਾਂਜੀ ਹਾਂਜੀ, ਰਾਜੀ ਕੋਈ ਕਰੂਗਾ ਹੀ ਜਿਹੜਾ ਖੜੂਗਾ ਨਾ।
ਕੱਦ ਵੇਖੋ ਕਿੱਡਾ ਏ।
ਹਾਂਜੀ ਹਾਂਜੀ,
ਹੁਣ ਦੇ ਦਈਏ ਆਪਾਂ 55 ਦੀ, ਹਾਂ ਨਾ ਜੀ 54 ਦੇ ਦਈਏ।
ਛੋਟ ਛਾਟ ਥੋੜ੍ਹੀ ਬਹੁਤੀ ਵੇਖ ਲਓ। ਚਲੋ ਠੀਕ ਹੈ, ਕੋਈ ਹਜ਼ਾਰ ਹੋਰ ਕਰ ਦੋ ਫਿਰ, ਹੋਰ ਕੀ ਹੈ।
ਉਹ ਤੁਸੀਂ ਦੱਸ ਦਿਓ ਕਰੀਓ। 52,000 ਦੀ ਭਾਈ ਹਾਂ ਨਾ ਝੋਟੀ ਦੇਵਾਂਗੇ, ਪਰ ਜਿਹੜਾ ਝੋਟੀ ਖੜੂ ਨਾ ਡਬਲ ਦੇ ਡਬਲ ਹੀ ਕਰ ਜੂਗੇ
ਅੱਛਾ, ਸੱਜਣਾ ਚੰਗੇ ਦੁੱਧ ਵਾਲੀਆਂ ਦੋਵੇਂ ਝੋਟੀਆਂ ਹਨਾ।
ਭਾਈ। ਉਧਰ ਦੀਆਂ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ, ਤੁਹਾਨੂੰ ਪਤਾ ਉਧਰ ਦੀਆਂ, ਇਹ ਕਿਹੜੀ ਦੇਸੀ ਝੋਟੀਆਂ ਨਹੀਂ ਆ।
ਹਾਂਜੀ ਹਾਂਜੀ,
ਹਾਂ ਦੇਖੋ ਭਾਈ ਥਾਂ ਝਾਲਣ ਵੇਖੋ ਥੱਲੇ, ਇਹ ਚਵਾ ਕੇ ਲੱਗਾ ਜੇ, ਕਿਆ ਬਾਤਾਂ ਹੀ ਚਵਾ ਦੀਆਂ, ਬਹੁਤਾ ਹੀ ਸੋਹਣਾ ਚਵਾ ਲੱਗਾ ਜੀ। ਇਹਦੀ 3 ਕਿਲੋ ਜਿਹੜੇ ਵੀਰ ਕੋ ਆਏ ਆਂਦਾ 3 ਕਿਲੋ ਗਾੜ ਹੀ ਗਾੜਿਆ ਦੀ ਝੋਟੀ ਦੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਚਲੋ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਵਾ ਲਓ।
ਵੀਰ ਜੀ ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਜੇ, ਮੁੜ ਕੇ ਨਾ ਕਿਸੇ ਨੂੰ ਮਾੜਾ ਚੰਗਾ ਕਹਿਣਾ, ਉਹ ਮਾੜੀ ਗੱਲ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਨਾ ਗੱਲ? ਦੁੱਧ ਦੇ ਕਿਲੋ 1.5 ਕਿਲੋ ਜੀ ਦੁੱਧ ਛੱਡਣ ਵਾਲੀ ਹਿਸਾਬ ਨਾਲ ਉਹਦੇ।
ਤੇ ਸੂਈ ਦੀ ਆਪਣੀ 2 ਟਾਈਮ ਚਵਾਈ ਕਰ ਲਓ।
ਹਾਂ।